ਕੀਤੀ ਗਈ, ਕਿਹੜੇ ਸਬੰਧ ਦੇ ਵਿੱਚ ਕੀਤੀ ਗਈ ਹੈ ਜੀ?
ਅੱਜ ਦੀ gate rally Punjab Roadways Punbus PRTC contract worker union ਵੱਲੋਂ ਪੰਜਾਬ ਦੇ 27 ਡਿਪੂਆਂ ਅੱਗੇ ਕੀਤੀ ਗਈ ਆ। ਸੋ ਫ਼ਿਰੋਜ਼ਪੁਰ ਡਿਪੂ ਅੱਗੇ ਵੀ ਗੇਟ ਰੈਲੀ ਕੀਤੀ ਗਈ। ਇਹਦਾ ਮੁੱਖ ਕਾਰਨ ਸੀ ਕਿ ਪੰਜਾਬ ਸਰਕਾਰ ਨੇ ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਨੂੰ ਲੈ ਕੇ ਵਾਅਦੇ ਕਰਦੀ ਆ ਰਹੀ, ਪਰ ਵਾਅਦੇ ਪੂਰੇ ਨਹੀਂ ਕਰਦੀ। 1 ਜੁਲਾਈ 2024 ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਸਮਾਂ ਦੇ ਕੇ ਇੱਕ ਕਮੇਟੀ ਬਣਾਈ ਸੀ, ਸਾਡੇ ਨਾਲ ਮੀਟਿੰਗ ਕਰਕੇ ਭਰੋਸਾ ਦਿੱਤਾ ਸੀ ਵੀ ਤੁਹਾਡੀਆਂ 7 ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਏਗਾ ਇੱਕ ਮਹੀਨੇ ਦੇ ਵਿੱਚ ਵਿੱਚ। ਪਰ 2024 ਤੋਂ ਅੱਜ 25 ਆ ਗਿਆ। ਜੁਲਾਈ ਮਹੀਨੇ 'ਚ ਅਸੀਂ ਫਿਰ ਹੜਤਾਲ ਕੀਤੀ 9 ਜੁਲਾਈ ਨੂੰ। ਮਾਣਯੋਗ ਵਿੱਤ ਮੰਤਰੀ ਤੇ ਟਰਾਂਸਪੋਰਟ ਮੰਤਰੀ ਬੈਠੇ, ਜਿਨ੍ਹਾਂ ਨੇ ਸਾਨੂੰ 16 ਜੁਲਾਈ ਤੇ 28 ਜੁਲਾਈ ਦੀ ਮੀਟਿੰਗ ਦਿੱਤੀ ਕਿ ਉਹਨਾਂ ਦੋਵਾਂ ਮੀਟਿੰਗਾਂ 'ਚ ਟਰਾਂਸਪੋਰਟ ਮਿਨਿਸਟਰ ਤੇ ਵਿੱਤ ਮੰਤਰੀ ਸਾਹਿਬ ਬੈਠ ਕੇ ਸਾਡੀ ਪਾਲਿਸੀ ਵੀ ਕੰਪਲੀਟ ਕਰਨਗੇ ਤੇ ਸਾਡੀਆਂ ਦੂਸਰੀਆਂ ਮੰਗਾਂ ਦਾ ਵੀ ਹੱਲ ਕੱਢਣਗੇ, ਪਰੰਤੂ ਕੋਈ ਹੱਲ ਨਹੀਂ ਕੱਢਿਆ ਗਿਆ। ਅਸੀਂ 28 ਜੁਲਾਈ ਨੂੰ ਗਏ ਮੀਟਿੰਗ ਕਰਨ, ਉੱਥੇ ਸਾਡੀ ਪਰਸੋਨਲ ਤੇ ਵਿੱਤ ਵਿਭਾਗ ਦੇ ਅਧਿਕਾਰੀ ਪਲੱਸ ਸਾਡੇ ਵਿਭਾਗ ਦੇ ਅਧਿਕਾਰੀਆਂ ਨੇ ਬੈਠ ਕੇ ਸਾਨੂੰ ਫਿਰ ਭਰੋਸਾ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ, ਜਿਹੜਾ ਪਿਛਲਾ ਹਫ਼ਤਾ ਬੀਤ ਗਿਆ 28 ਜੁਲਾਈ ਤੋਂ ਲੈ ਕੇ, ਵੀ ਉਸ ਹਫ਼ਤੇ 'ਚ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਦਾ ਹੱਲ ਕੱਢਾਂਗੇ ਤੇ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਨੇ ਉਹ ਘਾਟੇਬੰਦ ਸੌਦਾ, ਉਹ ਮੰਨੇ ਵੀ ਅਸੀਂ, ਉਹਨਾਂ ਨੂੰ ਮਨਾਇਆ ਵੀ ਇੰਨੇ ਰੁਪਈਏ ਘਾਟਾ ਪੈ ਰਿਹਾ, ਵੀ ਉਹਨਾਂ ਨੂੰ ਅਸੀਂ ਬੰਦ ਕਰ ਦਿੰਦੇ ਹਾਂ, ਟੈਂਡਰ ਰੱਦ ਕਰ ਦਿੰਦੇ ਹਾਂ, ਪਲੱਸ ਨਾਲ ਜਿਹੜੀਆਂ ਸਾਡੀਆਂ ਦੂਸਰੀਆਂ ਵਿਭਾਗੀ ਮੰਗਾਂ ਨੇ ਉਹਨਾਂ ਦਾ ਹੱਲ ਇੱਕ ਹਫ਼ਤੇ ਦੇ ਵਿੱਚ ਵਿੱਚ ਕੱਢ ਕੇ ਅਸੀਂ ਲੈਟਰ ਜਾਰੀ ਕਰ ਦਿੰਦੇ ਹਾਂ। ਪਰੰਤੂ ਇੱਕ ਹਫ਼ਤਾ ਬੀਤਣ ਤੋਂ ਬਾਅਦ ਅੱਜ ਸਥਿਤੀ ਇਹੋ ਜਿਹੀ ਆ ਕਿ ਜਿਹੜਾ 4 ਤਰੀਕ ਨੂੰ ਟੈਂਡਰ ਖੁੱਲ੍ਹਣਾ ਸੀ ਕਿਲੋਮੀਟਰਾਂ ਦਾ, ਅਸੀਂ ਰੱਦ ਕਰਨ ਦੀ ਗੱਲ ਕਰਦੇ ਸੀ, ਉਹਨੂੰ ਕੱਲ੍ਹ ਨੂੰ 8 ਤਰੀਕ ਨੂੰ ਵਾਲਵੋ ਬੱਸਾਂ ਦਾ ਟੈਂਡਰ ਖੋਲ੍ਹ ਰਹੇ। ਜਿਹੜੀ ਇੱਕ ਬੱਸ ਮੌਜੂਦਾ ਵਿਭਾਗ ਦੀ ਚੱਲ ਰਹੀ ਉਹ ਵੀ 20 ਰੁਪਏ ਘਾਟੇ 'ਚ ਆ, ਤੇ ਜੇ ਕਿਲੋਮੀਟਰ ਬੱਸ ਲੈਣੀ ਉਹਦੇ 35 ਰੁਪਏ ਪ੍ਰਾਈਵੇਟ ਮਾਲਕ ਨੂੰ ਦੇਣੇ ਪੈਣੇ। ਕਹਿਣ ਤੋਂ ਭਾਵ ਵੀ 40 ਤੋਂ 45 ਰੁਪਏ ਘਾਟੇ 'ਚ ਬੱਸਾਂ ਪਾਉਣ ਵਾਸਤੇ ਸਰਕਾਰ ਤਿਆਰ ਹੈ, ਜਿਨ੍ਹਾਂ ਦਾ ਘਾਟਾ ਕਰੋੜਾਂ ਰੁਪਈਆ ਵਿਭਾਗ ਨੂੰ ਪੈ ਰਿਹਾ। ਸੋ ਅਸੀਂ ਉਹ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਕਰਨ ਵਾਸਤੇ ਤੇ ਪਲੱਸ ਆਪਣੀਆਂ ਵਿਭਾਗ ਨਾਲ ਜਿਹੜੇ ਫੈਸਲੇ ਹੋਏ ਆ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਗੇਟ ਰੈਲੀ ਕੀਤੀ ਆ। ਤੇ ਕੱਲ੍ਹ ਨੂੰ ਜੇਕਰ ਸਰਕਾਰ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਕਰਦੀ ਤਾਂ ਕੱਲ੍ਹ ਨੂੰ ਹੋ ਸਕਦਾ ਦੁਪਹਿਰ ਤੋਂ ਬਾਅਦ ਪੂਰਾ ਪੰਜਾਬ ਦੇ 27 ਦੇ 27 ਡਿਪੂ, ਜਿਨ੍ਹਾਂ 'ਚ PRTC ਤੇ ਪਨਬੱਸ ਦੇ ਡਿਪੂ ਨੇ, ਬੰਦ ਹੋਣਗੇ। ਪਲੱਸ ਨਾਲ ਦੀ ਨਾਲ ਸਾਡੀ ਸਰਕਾਰ ਨੂੰ ਮੰਗ ਹੈ ਕਿ ਇੱਕ ਮਹੀਨੇ ਦਾ ਸਮਾਂ ਲਿਆ ਸੀ ਟਰਾਂਸਪੋਰਟ ਵਿਭਾਗ 'ਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ, ਸਰਕਾਰੀ ਬੱਸਾਂ ਨਵੀਆਂ ਪਾਉਣ ਦੀ, ਠੇਕੇਦਾਰ ਆਊਟਸੋਰਸਿੰਗ ਵਿਚੋਲੀਏ ਨੂੰ ਬਾਹਰ ਕੱਢਣ ਦੀ, ਇਹਨਾਂ ਮੰਗਾਂ ਤੇ 10,000 ਸਰਕਾਰੀ ਬੱਸਾਂ ਦੀ ਗਿਣਤੀ ਕਰਨ ਦੀ, ਕੱਢੇ ਗਏ ਮੁਲਾਜ਼ਮ ਬਹਾਲ ਕਰਨ ਦੀ, ਟਰਾਂਸਪੋਰਟ ਮਾਫੀਆ ਖਤਮ ਕਰਨ ਦੀ, ਇਹਨਾਂ ਮੰਗਾਂ ਤੇ ਇੱਕ ਮਹੀਨੇ ਦਾ ਸਮਾਂ ਲਿਆ ਸੀ, ਅੱਜ ਇੱਕ ਸਾਲ ਬੀਤ ਗਿਆ। ਸੋ ਮੰਗਾਂ ਦਾ ਹੱਲ ਕੀਤਾ ਜਾਵੇ। ਜੇ ਕੱਲ੍ਹ ਨੂੰ ਚੱਕਾ ਜਾਮ ਹੁੰਦਾ ਤਾਂ ਫਿਰ ਇਹਨਾਂ ਮੰਗਾਂ ਨੂੰ ਮਨਵਾਉਣ ਤੋਂ ਬਾਅਦ ਹੀ ਚੱਕਾ ਜਾਮ ਜਿਹੜਾ ਉਹ ਖੋਲ੍ਹਿਆ ਜਾਏਗਾ। ਸੋ ਨਾਲ ਦੀ ਨਾਲ ਆਮ ਜਨਤਾ ਨੂੰ ਅਪੀਲ ਹੈ ਕਿ ਸਰਕਾਰ ਨੂੰ ਅਸੀਂ ਨੋਟਿਸ ਵੀ ਭੇਜ ਚੁੱਕੇ ਹਾਂ, ਪਿਛਲੀ ਹੜਤਾਲ 'ਚ ਵੀ ਸਮਾਂ ਦਿੱਤਾ ਸੀ ਤੇ ਉਸ ਤੋਂ ਬਾਅਦ ਇੱਕ ਮਹੀਨੇ ਦਾ ਸਮਾਂ ਫਿਰ ਦੇ ਦਿੱਤਾ ਤੇ ਦੁਬਾਰਾ 2 ਨੋਟਿਸ ਫਿਰ ਜਾ ਚੁੱਕੇ ਆ। ਪਰ ਪੰਜਾਬ ਸਰਕਾਰ ਜਾਣ ਬੁੱਝ ਕੇ ਰੱਖੜੀਆਂ ਵਾਲੇ ਦਿਨ ਦੇ ਵਿੱਚ ਕਿਲੋਮੀਟਰਾਂ ਦੇ ਟੈਂਡਰ ਖੋਲ੍ਹਣ ਜਾ ਰਹੀ ਹੈ ਕਿ ਰੱਖੜੀਆਂ ਵਾਲੇ ਦਿਨ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਰੱਖੜੀ ਬੰਨ੍ਹਣ ਜਾ ਰਹੀਆਂ ਉਹ ਵੀ ਖੱਜਲ ਹੋਣ ਤੇ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਨਾਲ ਇਹ ਵਿਭਾਗ ਦਾ ਵੀ ਨੁਕਸਾਨ ਹੋਵੇ ਤੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਵੀ ਖੱਜਲ ਹੋਣ। ਉਹ ਸਰਕਾਰ ਦੀ ਨੀਤੀ ਕਾਰਨ ਜਿਹੜੀ ਆ ਇਹ ਹੜਤਾਲ ਕੱਲ੍ਹ ਨੂੰ ਹੋਏਗੀ। ਸੋ ਸਾਡੀ ਤਾਂ ਸਰਕਾਰ ਨੂੰ ਅਪੀਲ ਹੈ ਕਿ ਤੁਰੰਤ ਸਾਡੀਆਂ ਮੰਗਾਂ ਦਾ ਹੱਲ ਹੈ ਜਿਹੜਾ ਉਹਨਾਂ ਦੇ ਪੱਤਰ ਜਾਰੀ ਕੀਤੇ ਜਾਣ, ਕਿਉਂਕਿ ਜੇ ਕਿਲੋਮੀਟਰਾਂ ਦਾ ਪੱਤਰ ਜਾਰੀ ਨਹੀਂ ਹੁੰਦਾ ਤਾਂ ਅਸੀਂ ਕੋਈ ਮੀਟਿੰਗ ਨਹੀਂ ਕਰਾਂਗੇ।
ਪੱਤਰ ਜਾਰੀ ਕਰਕੇ ਟੈਂਡਰ ਰੱਦ ਕਰੇ ਤੇ ਤੁਰੰਤ ਮਾਨਯੋਗ ਮੁੱਖ ਮੰਤਰੀ ਸਾਹਿਬ ਬੈਠ ਕੇ ਸਾਡੀਆਂ ਮੰਗਾਂ ਦਾ ਜਿਹੜਾ 1 ਮਹੀਨੇ ਦਾ ਸਮਾਂ ਦਿੱਤਾ ਸੀ, ਅੱਜ 1 ਸਾਲ 1 ਮਹੀਨਾ ਹੋ ਗਿਆ, ਉਹਦਾ ਹੱਲ ਕੱਢਣ। ਜੇ ਹੱਲ ਨਹੀਂ ਨਿਕਲਦਾ ਤਾਂ ਕੱਲ ਨੂੰ ਦੁਪਹਿਰ ਤੋਂ ਬਾਅਦ ਚੱਕਾ ਜਾਮ ਹੋਏਗਾ, ਜਿਸ ਸੰਬੰਧੀ ਅਸੀਂ ਅੱਜ ਗੇਟ ਰੈਲੀ ਕਰਕੇ ਆਪਣੇ ਵਰਕਰਾਂ ਨੂੰ ਸੂਚਿਤ ਕੀਤਾ ਤੇ ਪ੍ਰੈਸ ਦੇ ਜ਼ਰੀਏ ਵੀ ਅਸੀਂ ਲੋਕਾਂ ਤੱਕ ਖਬਰ ਪਹੁੰਚਾ ਰਹੇ ਹਾਂ।
ਸਰ, ਇਹ ਪੰਜਾਬ ਦੇ ਵਿੱਚ ਹੀ ਹੋਏਗੀ ਚੱਕਾ ਜਾਮ ਜੀ?
ਬਿਲਕੁਲ ਜੀ, ਪੰਜਾਬ ਦੇ 27 ਦੇ 27 ਡਿਪੂ ਆ ਪੀਆਰਟੀਸੀ ਤੇ ਪਨਬਸ ਦੇ, ਟੋਟਲੀ ਜਿੰਨੇ ਵੀ ਕੱਚੇ ਕਾਮੇ ਉਹ ਕੱਲ ਨੂੰ ਹੜਤਾਲ ਤੇ ਜਾਣਗੇ ਜੇਕਰ ਸਰਕਾਰ ਟੈਂਡਰ ਰੱਦ ਨਹੀਂ ਕਰਦੀ। ਜੇ ਸਰਕਾਰ ਟੈਂਡਰ ਰੱਦ ਕਰਕੇ ਕੋਈ ਗੱਲਬਾਤ ਦਾ ਜ਼ਰੀਆ ਤੋਰਦੀ ਆ, ਕੋਈ ਪੰਜਾਬ ਸਰਕਾਰ ਸਾਨੂੰ ਮੀਟਿੰਗ ਬੁਲਾਉਂਦੀ ਆ, ਟੈਂਡਰ ਰੱਦ ਕਰਨ ਦਾ ਪਹਿਲਾਂ ਪੱਤਰ ਕੱਢੇ, ਉਸ ਤੋਂ ਬਾਅਦ ਸਾਨੂੰ ਪੱਤਰ ਕੱਢ ਕੇ ਜੇ ਕੱਲ ਨੂੰ ਹੀ ਮੀਟਿੰਗ ਲਈ ਬੁਲਾਉਂਦੇ ਆ ਤਾਂ ਅਸੀਂ ਮੀਟਿੰਗ ਕਰਨ ਜਾਵਾਂਗੇ। ਪਰੰਤੂ ਜੇ ਸਰਕਾਰ ਅਜਿਹਾ ਕੁਝ ਨਹੀਂ ਕਰਦੀ ਤਾਂ ਫਿਰ ਮਜਬੂਰੀ 'ਚ ਸਾਨੂੰ ਕੱਲ ਨੂੰ ਚੱਕਾ ਜਾਮ ਕਰਨਾ ਪਏਗਾ। ਅਸੀਂ ਕੱਲ ਨੂੰ ਚੱਕਾ ਵੀ ਜਾਮ ਕਰਾਂਗੇ ਜਿੰਨਾ ਚਿਰ ਟੈਂਡਰ ਨਹੀਂ ਰੱਦ ਹੁੰਦਾ ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨੇ ਉਹਨਾਂ ਦਾ ਹੱਲ ਨਹੀਂ ਨਿਕਲਦਾ, ਕਿਉਂਕਿ ਠੇਕੇਦਾਰ ਕਾਰਨ ਵੱਡੀਆਂ ਦਿੱਕਤਾਂ ਆ ਰਹੀਆਂ। ਅੱਜ ਰੱਖੜੀ ਦਾ ਤਿਉਹਾਰ ਹੈ, ਅੱਜ 7 ਤਰੀਕ ਹੋ ਗਈ, ਅੱਜ ਤੱਕ ਸਾਡੇ ਮੁਲਾਜ਼ਮਾਂ ਦੀ ਤਨਖਾਹ ਉਹਨਾਂ ਦੇ ਖਾਤਿਆਂ 'ਚ ਨਹੀਂ ਪਾਈ ਗਈ। ਕਹਿਣ ਤੋਂ ਭਾਵ ਸਾਨੂੰ ਹੈ ਕਿ ਅਸੀਂ ਲੋਕਾਂ ਨੂੰ ਢੋ ਰਹੇ ਹਾਂ। ਰੱਖੜੀਆਂ ਬੰਨ੍ਹਣ ਲਈ ਸਾਡੀਆਂ ਭੈਣਾਂ, ਮਾਵਾਂ ਤੇ ਬੱਚੀਆਂ ਜਾ ਰਹੀਆਂ ਸਾਡੀਆਂ ਬੱਸਾਂ 'ਚ, ਪਰ ਸਾਡੀਆਂ ਖੁਦ ਦੀਆਂ ਭੈਣਾਂ, ਮਾਵਾਂ ਜਾਂ ਬੱਚੀਆਂ ਕਹਿ ਸਕਦੇ ਹਾਂ, ਉਹਨਾਂ ਨੂੰ ਪੈਸੇ ਦੇਣ ਲਈ ਸਾਡੇ ਮੁਲਾਜ਼ਮਾਂ ਦੀ ਤਨਖਾਹ ਨਹੀਂ ਹੈ, ਉਹਨਾਂ ਦੀ ਬੋਝੀ 'ਚ ਕੁਛ ਨਹੀਂ ਹੈਗਾ। ਸੋ ਸਾਡੀ ਮਜਬੂਰੀ ਆ ਕਿ ਸਰਕਾਰ ਤਨਖਾਹਾਂ ਤੋਂ ਭੱਜ ਰਹੀ ਆ, ਸਰਕਾਰ ਬੱਸਾਂ ਪਾਉਣ ਤੋਂ ਭੱਜ ਰਹੀ ਹੈ ਸਰਕਾਰੀ, ਤੇ ਕਿਲੋਮੀਟਰ ਬੱਸਾਂ ਪਾ ਕੇ ਇਹਨਾਂ ਅਦਾਰਿਆਂ ਦਾ ਘਾਣ ਕਰ ਰਹੀ ਹੈ, ਇਹਨਾਂ ਅਦਾਰਿਆਂ ਦੀ ਲੁੱਟ ਕਰਾ ਰਹੀ ਹੈ। ਸੋ ਜਿਸ ਲਈ ਮਜਬੂਰੀ 'ਚ ਸਾਨੂੰ ਸੰਘਰਸ਼ ਕਰਨੇ ਪੈਣਗੇ ਜੀ।